ਬਹੁਤ ਹੀ ਅਹਿਮ ਤੇ ਖਾਸ ਮੁੱਦੇ ਨੂੰ ਲੈ ਕੇ ਅੱਜ ਅਸੀਂ ਇੱਕ ਵਾਰ ਫਿਰ ਚਰਚਾ ਕਰਨ ਦੇ ਲਈ ਜੁੜੇ ਆਂ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਅੱਜ ਫਿਰ ਅਖਿਲ ਸਨਾਤਨ ਹਿੰਦੂ ਰੱਖਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਬਾਈ ਬਲਵਿੰਦਰ ਜੀ ਜੁੜੇ ਨੇ ਅੱਜ ਅਸੀਂ ਕਿਸਾਨਾਂ ਦੇ ਮੁੱਦੇ ਤੇ ਗੱਲਬਾਤ ਕਰਾਂਗੇ ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਕਿਸਾਨ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਨੂੰ ਰੋਕ-ਰੋਕ ਕੇ ਘੇਰ-ਘੇਰ ਕੇ ਸਵਾਲ ਕਰ ਰਹੇ ਨੇ ਉਹ ਸਵਾਲ ਕਿਹੜੇ ਨੇ ਉਹ ਵੀ ਦੱਸਾਂਗੇ ਤੇ ਨਾਲ ਹੀ ਇਹ ਸਵਾਲ ਕਿਉਂ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਲੀਡਰ ਤੇ ਮੰਤਰੀਆਂ ਨੂੰ ਹੀ ਕਿਉਂ ਘੇਰਿਆ ਜਾ ਰਿਹਾ ਪੂਰੀ ਗੱਲਬਾਤ ਕਰਾਂਗੇ ਸ਼ਿਵੈ ਜੀ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਰਨੁਜਾ ਸ਼੍ਰੀ ਰਾਮ ਜੈ ਕਿਸਾਨ ਜੈ ਜਵਾਨ ਸ਼ਿਵੈ ਜੀ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਮੰਤਰੀਆਂ ਦਾ ਪਿੰਡਾਂ ਦੇ ਵਿੱਚ ਕਿਸਾਨ ਹੁਣ ਘਰੋ ਕਰ ਰਹੇ ਨੇ ਸਵਾਲ ਕਰ ਰਹੇ ਨੇ ਇਹ ਤਸਵੀਰਾਂ ਦੇਖ ਕੇ ਯੂ ਨਹੀਂ ਲੱਗਦਾ ਜਿਵੇਂ 2022 ਦੇ ਵਿੱਚ ਬੀਜੇਪੀ ਲੀਡਰਾਂ ਦਾ ਘਰੋ ਹੁੰਦਾ ਸੀ ਹੁਣ ਉਹੀ ਬਦਲਾਵ ਵਾਲੀ ਪਾਰਟੀ ਦਾ ਹਾਲ ਹੋ ਰਿਹਾ ਕੀ ਕਾਰਨ ਮੰਨਦੇ ਹੋ ਦੇਖੋ ਜੀ ਰਾਜਨੀਤੀ ਕਰਨੀ ਚਾਹੀਦੀ ਆ ਪਰ ਬਹੁਤ ਘਟਿਆ ਨਹੀਂ ਹੋਣੀ ਚਾਹੀਦੀ ਹੈ ਨਾ ਜੀ ਦੇਖੋ ਕਿਸਾਨ ਜਿਹੜਾ ਸਾਡਾ ਨਾ ਆ ਆਪਾਂ ਲੋਕ ਕਹਿ ਦਿੰਨੇ ਕੁਝ ਲੋਕ ਇਸ ਜੀ ਦੇ ਲੀਡਰ ਵੀ ਕਹਿੰਦੇ ਨੇ ਕਿਸਾਨ ਕੋਈ ਆਸਾਨ ਨਹੀਂ ਕਰਦਾ ਯਾਰ ਤੁਸੀਂ ਖੇਤੀ ਕਰਕੇ ਦੇਖ ਲਓ ਯਾਰ ਮੈਂ ਵੀ ਖੁਦ ਪਹਿਲੀ ਲਾਸਟ ਚੇਂਜ ਤੇ ਵੀ ਬੋਲਿਆ ਸੀਗਾ ਜਦੋਂ ਆ ਇੱਥੇ ਕਿਸਾਨਾਂ ਦੇ ਹੱਕ 'ਚ ਅਸੀਂ ਬੋਲੇ ਸੀਗੇ ਤੁਸੀਂ ਹੀ ਸਾਡੀ ਕੀਤੀ ਸੀ ਹੈ ਨਾ ਜੀ ਤੇ ਦੇਖੋ ਮੈਂ ਖੁਦ ਵੀ ਕਿਸਾਨ ਦਾ ਪੁੱਤ ਆ ਤੇ ਮੇਰੇ ਫਾਦਰ ਸਾਹਿਬ ਆਰਮੀ ਚ ਰਹੇ ਆ ਤੇ ਇਸ ਕਰਕੇ ਅਸੀਂ ਕਹਿੰਨੇ ਵੀ ਜਾਇਜਵਾਨ ਜਾ ਕਿਸਾਨ ਤੁਸੀਂ ਆਪ ਖੇਤੀ ਕਰਕੇ ਦੇਖ ਲਓ ਘਰਾਓ ਕਰਨ ਦਾ ਇੱਕ ਰੀਜ਼ਨ ਇਹ ਹੀ ਆ ਵੀ ਕਿਸਾਨਾਂ ਨੂੰ ਜੋ ਐਮਐਸਪੀ ਦੀ ਕਿਹਾ ਗਿਆ ਸੀਗਾ ਤੁਸੀਂ ਇਲੈਕਸ਼ਨਾਂ ਤੋਂ ਪਹਿਲਾਂ ਬੋਲਿਆ ਗਿਆ ਸੀ ਕੱਲੀ ਕੱਲੀ ਅਸੀਂ ਦਵਾਂਗੇ ਗगन ਜੀ ਨੇ ਕਿਹਾ ਸੀਗਾ ਬਿਲਕੁਲ ਠੀਕ ਹੈ ਜੀ ਵੀ ਕੱਲੀ ਕੇਲੀ ਤੇ ਐਮਐਸਪੀ ਦਵਾਂਗੇ ਖੇਤੀ ਤੇ ਅੱਜ ਤੁਸੀਂ ਸਾਨੂੰ ਦਿਤਾਓ ਕੱਲੂ ਕਰਾਂਗੇ ਤੇ ਬਾਅਦ ਚ ਉਹਨਾਂ ਦਾ ਬਿਆਨ ਆਇਆ ਸੀ ਵੀ ਉਹ ਸਾਡੀ ਜ਼ੁਬਾਨ ਫਿਸਲ ਗਈ ਵੀ ਅਸੀਂ ਰਾਜਨੀਤਿਕ ਦੇ ਹਿਸਾਬ ਨਾਲ ਕਿ ਜੰਗਲਾ ਸਿੱਟਿਆ ਗਿਆ ਸੀ ਹਨਾ ਜੀ ਇਹ ਜੰਗਲੇ ਸਰ ਬਹੁਤ ਮਹਿੰਗੇ ਪੈਂਦੇ ਆ ਜੀ ਇਸ ਚੀਜ਼ ਦੇ ਲਈ ਤੇ ਕਰਾਉ ਹੋਣੇ ਵੀ ਚਾਹੀਦੇ ਆ ਵੀ ਖਾਲੀ ਨਸ਼ਿਆਂ ਦੇ ਆਪਾਂ ਗੁਰੂਧ ਚੱਲੇ ਗਏ ਵੀ ਹੋਣੀ ਜਿੱਦਾਂ ਲੱਗੇ ਇਲੈਕਸ਼ਨਾਂ ਕਰਕੇ ਹਨਾ ਜੀ ਯੁੱਧ ਛੇੜ ਤਾਂ ਕਹਿੰਦੇ ਨਸ਼ਿਆਂ ਦੇ ਨਸ਼ਿਆਂ ਉਹ ਵੀ ਸਰ ਹੋਣੀ ਕੀਤਾ ਅਸੀਂ ਕਿੰਨੀ ਵਾਰ ਤੁਹਾਡੇ ਮధ్యਮ ਦੇ ਪ੍ਰੈਸ ਦੇ ਮధ్యਮ ਤੇ ਅਸੀਂ ਕੀਤਾ ਸਰ ਇਹ ਚੀਜ਼ ਵਜਾਈ ਆ ਬਿਲਕੁਲ ਵੀ ਖਾਲੀ ਜੇ ਕਰਨਾ ਹੀ ਆ ਵੀ ਤੁਸੀਂ ਗਰੀਬ ਪਰਿਵਾਰਾਂ ਨੂੰ ਨਾ ਰੜਗੜੋ ਜਿਹੜੇ ਵੱਡੇ ਵੱਡੇ ਮਗਰਵਾਚ ਬੈਠੇ ਆ ਉਹ ਲਾਸ਼ ਸਭ ਨੂੰ ਪਤਾ ਜੀ ਸੋਸ਼ਲ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਹਮਨਦੀਪ ਕਾਵੰਦੀਪ ਕੋਲ ਦੇ ਵਿੱਚ ਫੜਿਆ ਗਿਆ ਪਾ ਉਹਦੀ ਘਾਰ ਚ ਲੈ ਕੇ ਘੁੰਮ ਰਹੀ ਸੀ ਖੁਦ ਕਰਦੀ ਸੀ ਹਨਾ ਜੀ ਪਰ ਅਜੇ ਤੱਕ ਗਰੀਬ ਪਰਵਾ ਜਿਹੜੇ ਛੋਟੇ ਛੋਟੇ ਨਸ਼ੇ ਵੇਚਦੇ ਸੀ ਜਾਂ ਕੁਝ ਵੀ ਕਰਦੇ ਸੀ ਕਹਿੰਦੇ ਗਲਤ ਆ ਉਹਦੀ ਕੋਠੀ ਤੇ ਬੰਦੋਜਰ ਨਹੀਂ ਚੱਲਿਆ ਉਹਦੀ ਕੋਠੀ ਤੇ ਕਿਉਂ ਨਹੀਂ ਬੰਦੋਜਰ ਚੱਲਿਆ ਜੀ ਕਈ ਪੱਤਰਕਾਰਾਂ ਭਰਾਵਾਂ ਨੇ ਸਵਾਲ ਚੱਕਿਆ ਵੀ ਹੁਣ ਪਜਾਓ ਨਾ ਜੀ ਮਾਨ ਸਾਹਿਬ ਲੋਕੀ ਤੁਹਾਨੂੰ ਜਿਹੜੀ ਆ ਵੋਟਾਂ ਪਾਣਗੇ ਇਹਦੇ ਵਿੱਚ ਲਾ ਦਿਓ ਕਿਉਂ ਨਹੀਂ ਚਲਾ ਰਹੇ ਜੀ ਹੂੰ ਆਪਾਂ ਸਰਕਾਰ ਕਿਤੇ ਨਾ ਕਿਤੇ ਕਹ ਲੋ ਕਿ ਪੱਖਵਾਜੀ ਲਾ ਲਓ ਹੋਰ ਲਾ ਲਓ ਇਹ ਚੀਜ਼ਾਂ ਕਰਦੀ ਹੈ ਗਲਤ ਆ ਤੇ ਹੋਣੀ ਵੀ ਨਹੀਂ ਚਾਹੀਦੀ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ ਹਮ ਭਗਵੰਦ ਸਾਬ ਆ ਨਾ ਜੀ ਉਹ ਖੁਦ ਵੀ ਤਾਂ ਕਿਸਾਨ ਆ ਉਹਨਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਜੀ ਉਹ ਕਹਿੰਦੇ ਨੇ ਕਹਿੰਦੇ ਮੈਂ ਬਹੁਤ ਖੇਤਾਂ 'ਚ ਗਿਆ ਇੰਨੇ ਦਾ ਕਿਸਾਨ ਜਾਂਦੇ ਵੀ ਜਿਹੜੇ ਧਰਨੇ ਲਾ ਕੇ ਬੈਠ ਜਾਂਦੇ ਨੇ ਕਹਿੰਦੇ ਮੇਰੇ ਨਾਲ ਤੋਂ ਵੱਧ ਗਿਆ ਪਰ ਫਿਰ ਉਹ ਕਿਸਾਨਾਂ ਦੇ ਦਰਦ ਨੂੰ ਸਮਝਦੇ ਕਿਉਂ ਨਹੀਂ ਉਹ ਸਾਰੇ ਇੱਕ ਜੰਗਲਾ ਆ ਨਾ ਫਿਰ ਤੇ ਮੈਂ ਬੁੱਧ ਗਿਆ ਹੈ ਕਿ ਨਹੀਂ ਜੀ ਮੈਂ ਬੁੱਧ ਗਿਆ ਅਸੀਂ ਮੈਂ ਕਹਿੰਦਾ ਜੀ ਮੈਂ ਘਟ ਗਿਆ ਜੀ ਮੇਰੇ ਫਾਦਰ ਸਾਹਿਬ ਘਟ ਗਏ ਕਿਉਂਕਿ ਆਰਮੀ ਚ ਸੀ ਉਹ ਡਿਊਟੀ ਉੱਥੇ ਦਿੰਦੇ ਰਹੇ ਜੀ ਹਨਾ ਜੀ ਮੇਰੇ ਫਾਦਰ ਸਾਹਿਬ ਨੇ ਕਾਰਡਵਾਰ ਦੀ ਲੜਾਈ ਕੱਟਤੀ ਰਣੀ ਮੇਰੇ ਫਾਦਰ ਸਾਹਿਬ ਨੇ ਇਸ ਦੇਸ਼ ਨੂੰ ਮੇਰੀ ਦੇਨ ਆ ਸਾਡੇ ਫਾਦਰ ਸਾਹਿਬ ਦੀ ਹਨਾ ਜੀ ਇਹ ਹੀ ਨਹੀਂ ਆ ਸਾਡੇ ਫਾਦਰ ਸਾਹਿਬ ਦੀ ਸਾਡੇ ਬਲੱਡ ਦੀ ਦੇਨ ਆ ਹਨਾ ਜੀ ਇਸ ਦੇਸ਼ ਦੀ ਖਾਤਰ ਕੁਛ ਨਾ ਕੁਛ ਤਾਂ ਕੀਤਾ ਮੇਰੇ ਦਾਦਾ ਸਾਹਿਬ ਜਿਹੜੇ ਸੀਗੇ ਨਿਹੰਗ ਸੀਗੇ ਜੀ ਹੂੰ ਠੀਕ ਹੈ ਜੀ ਅਸੀਂ ਸਾਡੀ ਇਨਸਕੋਮ ਦੇ ਵਿੱਚ ਇਸ ਦੇਸ਼ ਦੀ ਖਾਤਾ ਸਾਡੇ ਜਿਹੜਾ ਵਾ ਸਾਡਾ ਕੁਛ ਨਾ ਕੁਛ ਦੇਣ ਰਹੀ ਹੈ ਜੀ ਹਨਾ ਤੇ ਅਸੀਂ ਕਹਿੰਨੇ ਕਿਸਾਨ ਹੋਣ ਦੇ ਨਾਂਤੇ ਨਾਂਤੇ ਵੀ ਜੋ ਵੀ ਕਿਸਾਨ ਦਾ ਇਸ ਦੀ ਡੇਟ ਦੇ ਵਿੱਚ ਹਾਲ ਆ ਨਾ ਸਰ ਮੈਂ ਕਹਿੰਦਾ ਕਿ ਉਹ ਵਰਡ ਨਹੀਂ ਯੂਜ਼ ਕਰਨੇ ਚਾਹੀਦੇ ਮੈਨੂੰ ਬਟ ਬਹੁਤ ਜ਼ਿਆਦਾ ਮਾੜਾ ਹਾਲ ਆ ਜਿਨ੍ਹਾਂ ਬੰਦਿਆਂ ਨੇ ਠੇਕੇ ਤੇ ਜ਼ਮੀਨ ਲਈ ਹੋਈ ਆ ਜੀ ਹਨਾ ਜੀ ਉਹਨਾਂ ਦੇ 15 15 25 25 ਕਿੱਲੇ ਜਿਹੜੇ ਆ ਵੀ ਉਹ ਸੜ ਗਏ ਹੂੰ ਸੁਆਹ ਹੋ ਗਏ ਜੀ ਬਿਲਕੁਲ ਚਾਹੇ ਕਿਸੇ ਨੇ ਅੱਗ ਲਾਈ ਜਾਂ ਬਿਜਲੀ ਦੀ ਵਜ੍ਹਾ ਕਰਕੇ ਹੋਈ ਕਿਸੇ ਵਜ੍ਹਾ ਕਰਕੇ ਹੋਈ ਆ ਤੇ ਉਹਦਾ ਜ਼ਿੰਮੇਵਾਰ ਜਿਹੜੀ ਭਰਵਾਈ ਕੋਣ ਕਰੇਗੀ ਸਾਡੀ ਸਰਕਾਰਾਂ ਕਰੂਗੀਆਂ ਨਾ ਜੀ ਬਿਲਕੁਲ ਉਹ ਰੋਂਦੇ ਕਿਸਾਨ ਦੇਖੇ ਨਹੀਂ ਜਾਂਦੇ ਸੋਸ਼ਲ ਮੀਡੀਆ ਤੇ ਮੈਂ ਸਰ ਕੱਲ ਵੀ ਤੇ ਪਰਸੋ ਵੀ ਦੇਖਿਆ ਵਾ ਮਤਲਬ ਕਿ ਬਹੁਤ ਜ਼ਿਆਦਾ ਮਾੜਾ ਹਾਲ ਸੀਗਾ ਜੀ ਇੱਕ ਪਾਨੇ ਸਿੱਧੂ ਨੇ ਵੀ ਪਾਈ ਵਿਚਾਰੇ ਨੇ ਉਹ ਵੀ ਮੈਂ ਦੇਖੀ ਸੋਸ਼ਲ ਦੇ ਵਿੱਚ ਵੀ ਯਾਰ ਆ ਨੰਬਰ ਹੈਗਾ ਅਕਾਊਂਟ ਨੰਬਰ ਆਪਾਂ ਪਾਨੇ ਸਾਹਿਬ ਨੂੰ ਇੱਕ ਬੇਨਤੀ ਕਰੂੰਗਾ ਭਰਾ ਆ ਆਪਣਾ ਸਾਡਾ ਜੱਟ ਭਰਾ ਆ ਵੀ ਸੋਸ਼ਲ ਦੇ ਪਾਰ ਨਾਲ ਉਹ ਨਾ ਜੀ ਮੈਂ ਤਾਂ ਇੱਕ ਗੱਲ ਕਰਾਂਗਾ ਵੀ ਦੇਖੋ ਸਿੱਖ ਜਿੱਥੇ ਬੰਦੀਆਂ ਹੋ ਗਈਆਂ ਹੁਣ ਕਿੱਥੇ ਗਈਆਂ ਜੀ ਉਹ ਠੀਕ ਆ ਜੀ ਬਾਦਲ ਸਰਕਾਰ ਹੋ ਗਈ ਹੂੰ ਰਹੀ ਆ ਕਿਸੇ ਟਾਈਮ ਇਹਨਾਂ ਨੇ ਕਿਸਾਨਾਂ ਲਈ ਕੁਝ ਕਿੰਨਾ ਕੁਛ ਇਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਕਿਸੇ ਟਾਈਮ ਦੇ ਵਿੱਚ ਮੈਂ ਇਹ ਚੀਜ਼ ਕਹੂੰਗਾ ਮੈਂ ਇਹਨਾਂ ਦੇ ਹੱਕ 'ਚ ਨਹੀਂ ਆ ਮੈਂ ਕਿਸੇ ਦੀ ਕੋਈ ਪੋਲੀਟਿਕਲ ਪਾਰਟੀ ਦੇ ਵਿੱਚ ਹੱਕ 'ਚ ਨਹੀਂ ਆ ਜਿਹੜਾ ਵਧੀਆ ਕੰਮ ਕਰੇਗਾ ਜਿਹੜਾ ਦੇਸ਼ ਦੀ ਖਾਤਰ ਕੰਮ ਕਰੇਗਾ ਧਰਮ ਦੀ ਕੰਮ ਖਾਤਰ ਕਰੇਗਾ ਸਾਡੀ ਆਉਣ ਵਾਲੀ ਪੀੜ੍ਹੀ ਦੇ ਲਈ ਕਰੇਗਾ ਐਜੂਕੇਸ਼ਨ ਲਈ ਕਰੇਗਾ ਅਸੀਂ ਉਹਨਾਂ ਲਈ ਖੜੇ ਹਾਂ ਜੀ ਹਨਾ ਜੀ ਬਿਲਕੁਲ ਤੇ ਅਸੀਂ ਇਹ ਚੀਜ਼ ਚਾਹੁੰਦੇ ਹਾਂ ਕਿ ਕਿਤੇ ਨਾ ਕਿਤੇ ਬਹੁਤ ਸਾਰੇ ਬਹੁਤ ਵਧੀਆ ਕੰਮ ਕੀਤੇ ਆ ਜੇ ਘਟੀਆਂ ਕੀਤੇ ਵਧੀਆ ਵੀ ਉਹ ਕੀਤੇ ਬੱਚਿਆਂ ਲਈ ਕੀਤੇ ਆ ਕਿਸਾਨਾਂ ਲਈ ਕੀਤੇ ਆ ਜੋ ਉਹਨਾਂ ਨੇ ਵਾਅਦੇ ਕੀਤੇ ਪੂਰੇ ਕੀਤੇ ਆ ਚਲੋ ਇੱਕ ਦੋ ਰਹਿ ਵੀ ਗ ਪਰ ਜਿਹੜੇ ਆਮ ਆਦਮੀ ਪਾਰਟੀ ਅੱਜ ਦੇ ਵਿੱਚ ਆ ਅੱਜ ਉਹਨਾਂ ਨੂੰ ਤਕਲੀਫ ਦਿਖਦੀ ਨਹੀਂ ਹੈਗੀ ਕਿਸਾਨਾਂ ਦੀ ਹੂੰ ਕਿਉਂ ਨਹੀਂ ਆਪਣੇ ਫੰਡ ਦੇ ਵਿੱਚੋਂ ਦਿੱਤੇ ਜਾਣ ਹੂੰ ਤੇ ਨਾਲੇ ਮੈਂ ਇਹ ਕਹਿੰਦਾ ਵੀ ਜਿੰਨੇ ਜਿੱਥੇ ਬੰਦੀਆਂ ਸਰਕਾਰ ਦੀਆਂ ਹੈਗੀਆਂ ਮਾਂ ਜਾਂ ਸਿੱਖ ਧਰਮ ਦੀਆਂ ਹੈਗੀਆਂ ਮਾਂ ਉਹ ਕੀ ਗੱਲ ਜਿਹੜਾ ਚੜਾਵਾ ਬਾਹਰੋਂ ਆਂਦਾ ਸੀਗਾ ਜੀ ਹਾਂ ਨਾ ਜੀ ਉਹਤੇ ਧਰਨੇ ਦੇਣ ਲਈ ਸੀਗਾ ਤੇ ਅੱਜ ਕੀ ਗੱਲ ਸਾਡੇ ਕਿਸਾਨ ਭਰਾ ਜਿਹੜੇ ਬੈਠੇ ਆ ਰੋ ਰਹੇ ਨੇ ਉਹਨਾਂ ਦੇ ਪੂਰੇ ਸਾਲ ਦੀ ਮਿਹਨਤ ਖਤਮ ਹੋ ਗਈ ਬਿਲਕੁਲ ਬਿਲਕੁਲ ਠੀਕ ਹੈ ਜੀ ਜਿਹੜੀ ਹੋਰ ਜਨਤਾ ਵੀ ਆ ਉਹ ਵੀ ਦੇਖਦੀ ਆ ਵੀ ਰੋ ਰਹੇ ਨੇ ਜਾਂ ਕੁਛ ਨਹੀਂ ਕੁਝ ਲੋਕ ਮਜ਼ਾਕ ਰਾਨੇ ਜੇ ਆਏ ਉਹ ਵੀ ਯਾਰ ਜਿੰਦੇ ਦੇ ਬੀਜ ਦੇ ਉਹਨੂੰ ਪੁੱਛੋ ਨਾ ਉਹਨਾਂ ਨੂੰ ਲੱਗਦਾ ਵੀ ਸਾਲ ਦੀ ਮਿਹਨਤ ਨਹੀਂ ਆ ਤਿੰਨ ਮਹੀਨੇ ਕੰਮ ਕੀਤਾ ਖਤਮ ਆ ਸਾਲਾ ਤਿੰਨ ਮਹੀਨੇ ਦਾ ਨਹੀਂ ਹੈਗਾ ਪੂਰੇ ਸਾਲ ਮਿੱਟੀ ਦਾ ਮਿੱਟੀ ਹੋਣਾ ਪੈਂਦਾ ਵਾ ਜੀ ਇੱਕ ਵਾਰੀ ਖੇਤਾਂ ਦੇ ਵਿੱਚ ਤੁਸੀਂ ਕਹੀਂ ਚੱਕ ਕੇ ਭਾਂਜੇ ਮੁੰਡੇ ਤੇ ਫਿਰ ਉਸੇ ਇੱਕ ਹਫਤਾ ਪਤਾ ਲੱਗ ਜੇ ਤੁਹਾਨੂੰ ਕੀ ਇਹਦਾ ਨੱਕੇ ਮੋੜਨੇ ਪੈਂਦੇ ਕੀ ਕਹਿੰਦਾ ਸੱਪਾਂ ਦੀਆਂ ਸਿਰੀਆਂ ਖਾਲੀਆਂ ਮਿੱਧਰੀਆਂ ਪੈਂਦੀਆਂ ਜੀ ਸੱਪ ਪਤਾ ਕਿਸ ਟਾਈਮ ਜਦੋਂ ਝੋਨੇ ਦਾ ਟਾਈਮ ਆਂਦਾ ਜੀ ਹੋਰ ਆਂਦਾ ਸਾਲਾ ਕਿੱਦਾਂ ਫਿਰਦੇ ਆ ਜੀ ਉੱ ਬਿਲਕੁਲ ਬਹੁਤ ਜ਼ਿਆਦਾ ਦੁੱਖ ਲੱਗਦਾ ਜਦੋਂ ਇਸ ਤਰੀਕੇ ਨਾਲ ਤਾਂ ਕਿਸਾਨ ਜਿਹੜੇ ਨੇ ਵਿਰੋਧ ਕਰ ਰਹੇ ਨੇ ਜਿਸ ਤਰੀਕੇ ਨਾਲ ਕਿਸਾਨਾਂ ਦੇ ਨਾਲ ਵਿਵਹਾਰ ਕੀਤਾ ਗਿਆ ਧਰਨੇ ਤੇ ਬਿਠਾਈ ਸੀ ਕਿਸਾਨ ਉਹਨਾਂ ਨੂੰ ਉਠਾਤਾ ਸ਼ਿਵੈ ਜੀ ਤੁਸੀਂ ਇੱਕ ਗੱਲ ਕਹੀ ਆ ਕਿ ਤੁਹਾਡੇ ਫਾਦਰ ਸਾਹਿਬ ਆਰਮੀ ਦੇ ਵਿੱਚ ਸੀ ਤੁਹਾਡੇ ਦਾਦਾ ਜੀ ਨਿਹੰਗ ਸਿੰਘ ਸੀ ਪਰ ਇੱਕ ਸਵਾਲ ਹੈ ਤੁਸੀਂ ਕਿਹੜੇ ਰਾਹ ਤੇ ਪਏ ਹੋ ਔ ਤੁਸੀਂ ਸੰਗਠਨਾਂ ਦੇ ਵਿੱਚੋਂ ਤੁਸੀਂ ਸਨਾਤਨੀ ਕਹ ਲਈ ਆ ਆਪਾਂ Hindu ਸੰਗਠਨ ਆ ਪਰ ਇੱਕ ਪਾਸੇ ਨਿਹੰਗ ਸਿੰਘ ਦੂਜੇ ਪਾਸੇ ਆਰਮੀ ਦੇ ਜਵਾਨ ਪਰ ਤੁਸੀਂ ਤੁਹਾਡਾ ਉਧਰ ਨੂੰ ਮੋਹ ਕਿਉਂ ਨਹੀਂ ਪਿਆ ਤਾਰੇ ਇਦਾਂ ਮਾਂ ਦੇਖੋ ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ ਹਨਾ ਜੀ ਬਿਲਕੁਲ ਅਸੀਂ ਉਸ ਕੌਮ ਦੇ ਵਿੱਚੋਂ ਆਂ ਵੀ ਜਿਹਨਾਂ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਡਰੇ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਇਸੇ ਮੇਰੇ ਫਾਸਾ ਆਰਮੀ ਚ ਰਿਹਾ ਹਨਾ ਜੀ ਤੇ ਜਿਹੜੇ ਦੇਸ਼ ਦੀ ਖਾਤਰ ਆਪਣੇ ਧਰਮ ਦੀ ਖਾਤਰ ਸਾਡੇ ਦਾਦਾ ਜੀ ਜੇਲਾਂ ਤੱਕ ਭੁੱਟੀਆਂ ਜੀ ਧਰਮ ਦੀ ਗੱਲ ਹੈ ਸੱਚ ਆ ਜੀ ਫਿਰ ਮੈਂ ਫੋਟੋ ਲੱਭਾਂਗਾ ਲਾਸਟ ਟਾਈਮ ਜੇ ਮੇਰੇ ਕੋ ਫੋਟੋ ਪਈ ਹੋਣਾ ਜੇਲ੍ਹ ਦੀ ਮੇਰੇ ਦਾਦਾ ਜੀ ਦੀ ਫੋਟੋ ਆ ਜੀ ਜੀ ਉਹ ਉਹਨਾਂ ਬਾਬਿਆਂ ਦੇ ਨਾਲ ਆ ਵੀ ਜਿਹੜੇ ਅੱਜ ਲੋਕ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਡੇ ਵੱਡੀਆਂ ਫੋਟੋਆਂ ਲਾਉਂਦੇ ਆ ਜਸਵੀਰਾਂ ਲਾਉਂਦੇ ਆ ਸਭ ਕੁਝ ਕਰਦੇ ਆ ਜੀ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਹਾਂ ਮੈਂ ਤੁਹਾਨੂੰ ਆਨ ਰਿਕਾਰਡ ਦਿਖਾਵਾਂਗਾ ਹਮ ਹੁਣ ਇਸ ਪਾਸੇ ਜਾਣ ਦਾ ਇੱਕ ਰੀਜਨ ਸੀਗਾ ਵੀ ਜਿਹੜਾ ਸਾਡਾ ਸਿੱਖ ਧਰਮ ਸੀਗਾ ਸਾਡੇ ਸਿੱਖ ਸੀ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਇੱਕੋ ਸਜਾਇਆ ਸੀ ਮੈਂ ਅੱਜ ਵੀ ਤਿਆਰ ਹਾਂ ਹਮ ਹਨਾ ਜੀ ਜੇ ਪੰਥ ਸਿੱਖ ਪੰਥ ਦੀ ਨਹੀਂ ਰੱਖਣੀ ਆ ਮੈਂ ਅੱਜ ਵੀ ਦੇਖੋ ਅ ਮੇਰੀ ਦਾੜੀ ਆ ਗਈ ਆ ਮੈਂ ਦਾੜੀ ਅ ਮਾੜੀ ਮੋਟੀ ਅਸੀਂ ਕਟਾਣੇ ਉਹ ਵੀ ਬੰਦ ਹੋ ਜੂ ਮੈਂ ਦਸਤਾਰ ਬੰਨਣੀ ਸ਼ੁਰੂ ਕਰ ਦਾਂਗਾ ਹੂੰ ਜੇ ਸਿੱਖ ਪੰਥ ਦੀ ਨਹੀਂ ਰੱਖਣੀ ਆ ਜੀ ਹਨਾ ਜੀ ਜੇ ਆਪਾਂ ਰਾਜਨੀਤੀ ਖੇਲਣੀ ਆ ਹੂੰ ਜੇ ਆਪਾਂ ਧਰਮ ਦੇ ਨਾਂ ਤੇ ਵੋਟਾਂ ਲੈਣੀਆਂ ਆ ਜੀ ਜਿਵੇਂ ਅਸੀਂ ਖਾਲਿਸਤਾਨ ਮੰਗਣਾ ਜੀ ਹੂੰ ਫੇ ਮੈਂ ਜਿੱਥੇ ਹੈਗਾ ਉੱਥੇ ਠੀਕ ਆ ਤੁਸੀਂ ਗਲਤ ਮੰਨਦੇ ਹੋ ਖਾਲਸਾਤਨ ਮੰਗਣਾ ਬਿਲਕੁਲ ਸਰ ਖਾਲਸਾਤਨ ਕਿਉਂ ਮੰਗਣਾ ਸਰ ਮੰਗਿਆ ਨਹੀਂ ਸੀ ਸਾਡੇ ਗੁਰੂ ਸਾਹਿਬ ਨੇ ਕਿਉਂ ਨਹੀਂ ਮੰਗਿਆ ਫੇਰ ਜੇਰਾ ਦੀ ਇਹ ਤਸਵੀਰ ਲਈ ਫਿਰਦੇ ਆ ਪਿੰਡਰਾ ਵਾਲੇ ਦੀ ਹੈਨਾ ਜੀ ਉਸ ਬੰਦੇ ਨੇ ਖਾਲਸਾਤਨ ਨਹੀਂ ਮੰਗਿਆ ਅਜੇ ਤੱਕ ਜੀ ਮੈਨੂੰ ਇਸ ਗੱਲ ਦਾ ਜਵਾਬ ਦਉਣਾ ਮੇਕੋ ਕੱਲੀ ਕੱਲੀ ਵੀਡੀਓ ਪਈ ਆ ਆਨ ਰਿਕਾਰਡ ਆ ਮੇਰੀ 52 ਸਾਲ ਦੀ ਏਜ ਹੋ ਗਈ ਸਰ ਠੀਕ ਆ ਜੀ ਆਨ ਰਿਕਾਰਡ ਮੇਕੋ ਉਹਨਾਂ ਦੀ ਸਭ ਕੁਝ ਪਿਆਵਾ ਜੇ ਉਹਨਾਂ ਨੂੰ ਸੰਤ ਜਿਹੜੇ ਇਹਨਾਂ ਦੇ ਸੰਤ ਸੀਗੇ ਠੀਕ ਆ ਜੀ ਗੁਰਦੁਆਰਾ ਸਾਜ ਦੇ ਫੋਟੋ ਜਰਨਲ ਸੰਤ ਭਿੰਡਰਾ ਵਾਲੇ ਲਾਇਆ ਗਿਆ ਵਾ ਉਹਨਾਂ ਨੂੰ ਤੇ ਉਹਨਾਂ ਦਾ ਮੈਨੂੰ ਇਸ ਗੱਲ ਦਾ ਜਵਾਬ ਦੋ ਨਾ ਉਹਨਾਂ ਨੇ ਕਿਉਂ ਨਹੀਂ ਖਾਲਿਸਤਾਨ ਮੰਗਿਆ ਜੀ ਪਰ ਫਿਰ ਇਹ ਕਿਉਂ ਮੰਗਦੇ ਨੇ ਲੋਕ ਜਿਹੜੇ ਨੇ ਰਾਜਨੀਤੀ ਸਰ ਬਾਹਰੋਂ ਫੰਡ ਆਂਦਾ ਪੈਸਾ ਆਂਦਾ ਇਸ ਕਰਕੇ ਮੈਂ ਕਹਿੰਦਾ ਜੀ ਗੁਰੂ ਸਾਹਿਬ ਦੇ ਜੇ ਜਾਰੀ ਗੱਲ ਆ ਇਹਨਾਂ ਨੂੰ ਲੱਗਦਾ ਵਾ ਖਾਲਿਸਤਾਨ ਮੰਗਣਾ ਤੇ ਭਿੰਡਰਾ ਵਾਲੇ ਨੇ ਕਿਉਂ ਨਹੀਂ ਖਾਲਿਸਤਾਨ ਮੰਗਿਆ ਜੀ ਬਿਲਕੁਲ ਉਹਨੇ ਇਹ ਗੱਲ ਕਹੀ ਸੀ ਪੀ ਜਿਹੜਾ ਬੰਦਾ ਹੂੰ ਆ ਉਹ Hindu ਭਰਾ ਮੇਰਾ ਵਾ Hindu ਨਹੀਂ ਸਨਾਤ ਨਹੀਂ ਹੂੰ ਉਹ Hindu ਨਹੀਂ ਕਹਿੰਦਾ ਸੀਗਾ ਸਨਾਤਨ ਕਹਿੰਦਾ ਸੀ ਇਹਨਾਂ ਨੂੰ ਮੈਂ ਸਭ ਨੂੰ ਦੱਸਦਾ ਵੀ ਜਿਹੜੇ ਆਪਣੇ ਆਪ ਨੂੰ ਇਹ Hindu Hindu ਜੀ ਬੋਲਦੇ ਰਹਿੰਦੇ ਨੇ ਨਾ ਜਿਹੜੇ ਰੀਡਰ ਆਪਣੇ ਆਪ ਨੂੰ ਖਾਲੀਸਤਾਨ ਬੰਦੇ ਫਿਰਦੇ ਆ ਉਹਨਾਂ ਨੇ ਪਿੰਡਾ ਵਾਲਿਆਂ ਨੇ ਸੰਤ ਪਿੰਡਾ ਵਾਲਿਆਂ ਨੇ ਇਹ ਗੱਲ ਕਹੀ ਸੀ ਵੀ ਜਿਹੜਾ ਉਹ ਸਨਾਤਨੀ ਭਰਾ ਹੂੰ ਜਿਹੜਾ ਜਨੇਊ ਪਾਉਂਦਾ ਜਿਹੜਾ ਕੇਸ਼ ਰੱਖਿਆ ਯਾਨੀ ਕੇਸ਼ ਨਹੀਂ ਕਟਾਂਦਾ ਜਿਹੜਾ ਦਾੜੀ ਨਹੀਂ ਕਟਾਂਦਾ ਹੂੰ ਜਨੇਊ ਪਾਇਆ ਹੋਇਆ ਵਾ ਧਰਮ ਦਾ ਪੱਕਾ ਵਾ ਆਪਣੇ ਧਰਮ ਦੇ ਪੂਜਾ ਪੂਰੀ ਪਾਠ ਦੂ ਕਰਦਾ ਵਾ ਹਨਾ ਜੀ ਉਹ ਮੇਰਾ ਭਰਾ ਆ ਹੂੰ ਜਿਹੜਾ ਦਾੜੀ ਕੱਟਦਾ ਵਾ ਧਰਮ ਨੂੰ ਮੰਨਦਾ ਨਹੀਂ ਆ ਅਧਰਮ ਦੇ ਕੰਮ ਕਰਦਾ ਵਾ ਉਹ ਮੇਰਾ ਭਰਾ ਨਹੀਂ ਆ ਹੂੰ ਠੀਕ ਆ ਜੀ ਬਿਲਕੁਲ ਉਸ ਮੈਂ ਕਹਿੰਦਾ ਇਹ ਭਿੰਡਰਾ ਵਾਲੇ ਦੀ ਫੋਟੋਆਂ ਲੈ ਕੇ ਚਰਦੇ ਚੱਲਣਾ ਚਾਹੀਦਾ ਉਹਨਾਂ ਦਾ ਜੇ ਉਹਨੂੰ ਆਪਣਾ ਆਈਡਲ ਸਮਝਦੇ ਆ ਕਰ ਤੇ ਆਈਡਲ ਤੇ ਕਿਉਂ ਨਹੀਂ ਠਹਿਰਦੇ ਆ ਭਿੰਡਰਾ ਵਾਲੇ ਨੇ ਅਜੇ ਤੱਕ ਇਹਦੀ ਮੰਗਿਆ ਨਹੀਂ ਖਾਲਿਸਤਾਨ ਉਹਨਾਂ ਨੇ ਕੀ ਕੀਤਾ ਸੀ ਆਪਣੇ ਮੱਤਾਬਾਸ ਕਰਵਾਇਆ ਸੀ ਉਸ ਵਲੇ ਆਨੰਦਪੁਰ ਸਾਹਿਬ ਦਾ ਜੀ ਉਹ ਪਾਸ ਹੋਇਆ ਵੀ ਆ ਜੀ ਕਿੰਨੇ ਸਾਲ ਲੜ ਕੇ મોદી ਨੇ ਕੀਤਾ ਹੂੰ ਠੀਕ ਹੈ ਨਹੀਂ ਸਰ ਬਿਲਕੁਲ ਤੇ ਮਰਵਾਣ ਵਾਲੀ ਕੌਣ ਸੀਗੀ ਹੂੰ ਕਿਹੜੀ ਸਰਕਾਰ ਸੀ ਜਦੋਂ ਆਪਾਂ ਕਹਿੰਦੇ ਹਰਮੰਦਸ਼ੀਰੀ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਉਸ ਵਲੇ ਕਿਹੜੀ ਸਰਕਾਰ ਸੀਗੀ ਹੂੰ ਇਸ ਗੱਲ ਦਾ ਪਤਾ ਨਾ ਬਿਲਕੁਲ ਤੇ ਉਸ ਵੇਲੇ ਅੱਜ ਵੀ ਸਾਡਾ ਕਿਸਾਨ ਉੱਠ ਕੇ ਹੂੰ ਸਾਡੇ ਜਵਾਨ ਉੱਠ ਕੇ ਸਾਡਾ ਪੰਜਾਬ ਉੱਠ ਕੇ ਹੂੰ ਵੋਟੋ ਕਿੰਨਾ ਅੱਧੇ ਤੋਂ ਜ਼ਿਆਦਾ ਵੋਟਾਂ ਕਿੰਨੂੰ ਅੰਦਾ ਜੀ ਕੌਂਰ ਕਾਂਗਰਸ ਨੂੰ ਤੇ ਜਿਸ ਨੇ ਹਮਲਾ ਕਰਵਾਇਆ ਸਾਡੀ ਸਿੱਖ ਕੌਮ ਹੀ ਹੂੰ ਬਿਲਕੁਲ ਤੁਸੀਂ ਪੁੱਛਦੇ ਆ ਨਾ ਵੀ ਤੁਸੀਂ ਕਿਉਂ ਇੱਧਰਲੇ ਪਾਸੇ ਤੁਰ ਪਏ ਹਿੰਦੂ ਧਰਮ ਬਾਰੇ ਕਿਉਂ ਜਲਪੇ ਤੁਹਾਡਾ ਇਸ ਕਰਕੇ ਉਧਰ ਨੂੰ ਨਹੀਂ ਹੋਇਆ ਇਸ ਚੀਜ਼ ਕਰਕੇ ਸਾਰੇ ਮੈਂ ਅੱਖੀਂ ਦੇਖਿਆ 1984 ਦੇ ਵਿੱਚ ਮੇਰੇ ਦੋਸਤ ਜਿਹੜੇ ਸਾਡੇ ਤੋਂ ਸੀਨੀਅਰ ਵੀ ਹੁੰਦੇ ਸੀਗੇ ਸਾਲੇ ਲੱਭਿਆਂ ਨਹੀਂ ਲਾਛਾ ਸਾਰਾ ਅਜੇ ਤੱਕ ਗੱਲ ਸਮਝਦੇ ਹੋ ਬਾਹਰ ਘੁੰਮਣ ਕੇ ਵਿਆਹ ਦੇ ਵਿੱਚ ਸਾਲੇ ਅਜੇ ਤੱਕ ੜੀ ਲੱਬੇ ਦੀ ਉਹ ਠੀਕ ਹੈ ਨਹੀਂ ਵੀ ਸਰ ਅਸੀਂ ਇਸ ਕਰਕੇ ਆਪਣਾ ਆਪ ਨੂੰ ਅਸੀਂ ਦੇਖੋ ਜਿੰਨੇ ਵੀ ਚਾਏ ਸਿੱਖਾ Hindu ਆ ਮੁਸਲਮਾਨਾ ਸਾਈ ਆ ਨਾ ਜੋ ਇਸ ਜੈਨੀਆਂ ਆ ਜੋ ਇਸ ਇੰਡੀਆ ਦੇ ਵਿੱਚ ਆ ਜੀ ਉਹ ਸਾਰੇ ਸਨਾਤਨੀਆਂ ਆ ਇਸ ਕਰਕੇ ਅਸੀਂ ਸਨਾਤਨ ਧਰਮ ਨੂੰ ਮੰਨਦੇ ਆ ਜੀ ਠੀਕ ਹੈ ਨਹੀਂ ਤੇ ਮੇਰਾ ਇਹਨਾਂ ਵੱਲੋਂ ਮੂੰਹ ਟੁੱਟਣ ਦਾ ਇੱਕ ਇਹੀ ਆਦੇਸ਼ਾ ਇਹੀ ਹੁੰਦਾ ਮੈਂ ਅੱਜ ਵੀ ਤਿਆਰ ਆ ਜੀ ਮੈਂ ਕਹਿੰਦਾ ਜੀ ਤੁਸੀਂ ਪੰਥ ਦੀ ਰੱਖੋ ਨਹੀਂ ਖਾਲਿਸਤਾਨ ਨਹੀਂ ਪੰਥ ਦੀ ਪੰਥ ਜੀ ਹੁਣ ਤੁਸੀਂ ਜੇ ਤੁਸੀਂ ਕਹਿੰਦੇ ਆਪਣੇ ਆਪ ਨੂੰ ਅਸੀਂ ਖਾਲਿਸਤਾਨ ਲੈਣਾ ਜੀ ਤੁਸੀਂ ਕਿਸ ਕਿਸਾਨ ਦੇ ਘਰੇ ਜਾ ਕੇ ਜੀ ਉਹਦੀ ਮਜਬੂਰੀ ਦਾ ਜਿਹੜਾ ਜਿਹੜਾ ਸਾਲਾ ਕਰਜ਼ਾ ਚੱਕ ਚੱਕ ਕੇ ਅਗਲੇ ਨੇ ਲਾਇਆ ਵਾ ਠੀਕ ਹੈ ਨਹੀਂ ਆਰਤੀਆਂ ਦੇ ਪੈਸੇ ਦੇਣੇ ਆ ਤੁਸੀਂ ਦੋ ਨਾ ਕਿਸੇ ਨੂੰ 20 25 25 ਲੱਖ ਰੁਪਏ ਵੰਡੋ ਨਾ ਯਾਰ ਜਾ ਕੇ ਕਿਸਾਨਾਂ ਦੇ ਤੁਸੀਂ ਹੈਤੀ ਬੰਦੇ ਆ ਦੋਖੀ ਬੰਦੇ ਆ ਵੀ ਹਜੇ ਉਹਨਾਂ ਕਿਸਾਨਾਂ ਦਾ ਬਹੁਤ ਦੁੱਖ ਆ ਦੋ ਨਾ ਯਾਰ ਜਾ ਕੇ ਉਹਨਾਂ ਨੂੰ ਪੈਸੇ ਕਿਹੜਾ ਬੰਦਾ ਅੱਜ ਦੀ ਡੇਟ ਦੇ ਮੈਨੂੰ ਇੱਕ ਚੀਜ਼ ਦਿਖਾ ਦਿਓ ਪੰਨੇ ਸਿੱਧੂ ਤੋਂ ਬਿਆਨ ਕਿਹਦਾ ਆ ਕਿਸੇ ਹੋਰ ਕਿਸੇ ਬੰਦੇ ਦਾ ਆ ਕਿਸੇ ਦਾ ਬਿਆਨ ਜੀ ਕਿਸੇ ਬੰਦੇ ਨੇ ਬਿਆਨ ਨਹੀਂ ਦਿੱਤਾ ਸਰ ਉਸ ਨੂੰ ਕਿ ਮੈਂ ਸਰ ਅਸੀਂ ਤੁਹਾਡੇ ਨਾਲ ਆ ਗਏ ਜੀ ਤੁਹਾਡੇ ਚ ਰੋਸਾ ਇਸ ਚੀਜ਼ ਦਾ ਦਰਦ ਆ ਵੀ ਕੋਈ ਸਿੱਖ ਜਥੇਬੰਦੀਆਂ ਦੀ ਗੱਲ ਕਰੀਏ ਭਾਵੇਂ ਜਾਂ ਹੋਰ ਜਥੇਬੰਦੀਆਂ ਦੀ ਗੱਲ ਕਰੀਏ ਕੋਈ ਇਸ ਪਾਸੇ ਨੂੰ ਨਹੀਂ ਆਇਆ ਬੇਸ਼ੱਕ ਗੱਲਾਂ ਬਹੁਤ ਹੋ ਜਾਂਦੀਆਂ ਨੇ ਅਸੀਂ ਧਰਮ ਦੇ ਰਖਵਾਲੇ ਆ ਅਸੀਂ ਐ ਆ ਪਰ ਇੰਨਾ ਫੰਡ ਆਂਦਾ ਇੰਨਾ ਖੁਸ਼ਾ ਪਰ ਕਿਸੇ ਦੀ ਮਦਦ ਨਹੀਂ ਕਰ ਸਕਦੇ ਇਸ ਚੀਜ਼ ਕਰਕੇ ਤੁਹਾਡਾ ਮੋਹ ਭੰਗ ਹੋਇਆ ਬਿਲਕੁਲ ਜੀ ਸਾਰਾ ਹੋਇਆ ਮੈਂ ਤਾਂ ਇਹ ਚੀਜ਼ ਕਹਿਣਾ ਜੀ ਫੰਡ ਇੰਨਾ ਇਕੱਠਾ ਹੁੰਦਾ ਇਨ੍ਹਾਂ ਕੋਲ ਹਨਾ ਜੀ ਮੈਂ ਕਹਿਣਾ ਜੀ ਦੇਖੋ ਜੀ ਆ ਆ ਹਰਮੰਦਰ ਸਾਹਿਬ ਦੇ ਫੰਡ ਜੋ ਵੀ ਆ ਚੜਾਵਾ ਚੜਦਾ ਕੁਛ ਵੀ ਕਰਦਾ ਕੀ ਗੱਲ ਆਪਣੀ ਕੌਮ ਲਈ ਕੁਛ ਕਰਨੀ ਨਹੀਂ ਸਕਦੇ ਜੇ ਇਹਨਾਂ ਨੇ ਬੰਡੀਆਂ ਕਰਤੀਆਂ ਸਰ ਠੀਕ ਹੈ ਜੀ ਹੁਣ ਕਾਲਜ ਹੋ ਗਿਆ ਜਾਂ ਇਹਨਾਂ ਨੇ ਸਕੂਲ ਖੋਲੇ ਆ ਜੀ ਹਨਾ ਜੀ ਤੁਸੀਂ ਦਸਤਾਰ ਬਨੂਗੇ ਤਾਂ ਤੁਸੀਂ ਜਾਉਂਗੇ ਜੀ ਉੱਥੇ ਨਹੀਂ ਜਾ ਸਕਦੇ ਕਿਉਂ ਜੀ ਕਿਉਂ ਪੱਖਵਾਜੀ ਕਰਦੇ ਆ ਜਦੋਂ ਕਿਸੇ ਲਈ ਉਹਨਾਂ ਨੂੰ ਕੋ ਮਰਿਆਦਾ ਚ ਰਹਿਣਾ ਹਨਾ ਜੀ ਕੀ ਗੱਲ ਇੱਕ ਸਿੱਖ ਹੋਣੀ ਚਾਹੀਦੀ ਹੈ ਹਰਿਗੁਰੂ ਸਾਹਿਬ ਦੇਖੋ ਗੁਰੂ ਸਾਹਿਬ ਨੇ ਜੇ ਇਦਾਂ ਦੀ ਗੱਲ ਸੀ ਕਿ ਜੀ ਹਨਾ ਜੀ ਤੇ ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਲਿਆ ਹੋਰ ਸਾਡੇ ਦਸਾਂ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਕਿਸੇ ਗੱਲ ਲਈ ਦਿੱਤੀਆਂ ਗੁਰੂ ਤੇਗ ਬਹਾਦਰ ਨੇ ਤੱਪੀ ਦੀਆਂ ਦੇ ਫੜੇ ਆ ਹੋਰ ਸਾਡੇ ਬੰਦਾ ਬਹਾਦਰ ਜੀ ਹੋ ਗਏ ਹੋਰ ਹੋ ਗਏ ਜੀ ਹਨਾ ਜੀ ਹਨਾ ਹਰੀ ਸਿੰਘ ਨਲੂਆ ਜੀ ਹੋ ਗਏ ਹੁਣ ਅਸੀਂ ਇਹਨਾਂ ਦੀ ਦੇਣ ਜਿਹੜੀ ਆ ਇਹਨਾਂ ਨੇ ਇਹ ਇਹ ਕਰਕੇ ਦੇਖਿਆ ਕਿ ਸਾਰੇ ਆਪਣੀ ਕੁਰਬਾਨੀ ਦਿੱਤੀਆਂ ਆਪਣੀਆਂ ਜਾਨ ਦਿੱਤੀਆਂ ਵੀ ਨਹੀਂ ਯਾਰ ਇਹ ਹਿੰਦੂ ਆ ਇਹ ਮੁਸਲਮਾਨ ਆ ਇਹ ਉਹਦੀ ਧੀ ਪੈਣਾ ਇਹਦੀ ਪੈਣਾ ਇਦਾਂ ਥੜੋ ਹਾਂ ਜੀ ਤੁਸੀਂ ਯਾਰ ਸਿੱਖਿਆ ਦੋ ਹਸਪੀਟਲ ਖੋਲੋ ਜੇ ਰਾਜ ਹੀ ਕਰਨਾ ਸਾਲਾ ਦਿੱਲੀ ਦੇ ਕਰ ਲਓਣਾ ਸਾਡੇ ਪੰਜਾਬੀਆਂ ਦੀ ਪਤਾ ਕੀ ਬੜੰਬਣਾਂ ਜੀ ਸਾਡੇ ਸਿੱਖ ਧਰਮ ਦੀ ਸਾਡੀ ਜੱਟ ਕੌਮ ਦੀ ਕਿਸੇ ਦੀ ਸੁਣਨੀ ਨਹੀਂ ਮਰਜ਼ੀ ਕਰਨੀ ਹੂੜ ਮਤ ਕਰਨੀ ਅਸੀਂ ਚਾਹੇ ਡਾਕਟਰ ਬਣ ਜਾਈਏ ਅਸੀਂ ਚਾਹੇ ਜਿੰਨੇ ਮਰਜ਼ੀ ਪੜੇ ਲਿਖੇ ਬਣ ਜਾਈਏ ਪਰ ਸਾਨੂੰ ਸਾਰੀ ਅਕਲ ਆਣੀ ਨਹੀਂ ਹੂੰ ਬਿਲਕੁਲ ਇਸ ਕਰਕੇ ਨਹੀਂ ਆਣੀ ਕਿ ਅਸੀਂ ਲੋਕਾਂ ਦੇ ਲਈ ਲੱਗ ਲੱਗ ਜਾਨੇ ਮੰਤਰੀਆਂ ਦੇ ਲੱਗ ਜਾ ਕੇ ਜਾਨੇ ਆ ਕਿ ਯਾਰ ਜੇ ਅਸੀਂ ਆਪਣਾ ਆਪਣਾ ਆਪ ਨੂੰ ਬਚਾਣਾ ਵਾ ਨਾ ਸਾਨੂੰ ਆਪਣੇ ਪੰਜਾਬ ਨੂੰ ਬਚਾਉਣਾ ਪੈਣਾ ਸਾਨੂੰ ਕਿਸਾਨਾਂ ਨੂੰ ਬਚਾਉਣਾ ਪੈਣਾ ਅੱਛਾ ਕਿਸਾਨਾਂ ਦੀ ਗੱਲ ਆ ਤੁਸੀਂ ਚਾਹੁੰਦੇ ਹੋ ਕਿ ਕਿਸਾਨਾਂ ਨੂੰ ਕੋਈ ਬਦਲ ਮਿਲ ਜੇ ਕਿ ਜਿਹੜੀਆਂ ਫਸਲੀ ਚੱਕਰ ਚੋਂ ਨਿਕਲ ਜੇ ਖਸਖਸ ਦੀ ਖੇਤੀ ਕਰਵਾ ਦਿਓ ਕਿਸਾਨਾਂ ਨੂੰ ਸਰ ਜਾਂ ਤਾਂ ਸੈਂਟਰ ਸਰਕਾਰ ਨੇ ਜਾਂਦੀ ਜਾਂ ਪੰਜਾਬ ਸਰਕਾਰ ਨੇ ਚੰਦੀ ਹੂੰ ਠੀਕ ਕਾਰਨ ਕੀ ਸਰ ਸਾਡਾ ਪੰਜਾਬ ਨਾ ਜਿਹੜਾ ਇੱਕ ਫਿਲਮ ਬਣੀ ਸੀ ਉੜਦਾ ਪੰਜਾਬ ਉੜਦਾ ਪੰਜਾਬ ਜਿਹੜੀ ਕੀ ਬਾਲੀਵੁੱਡ ਇਹਨਾਂ ਨੇ ਬਣਾਈ ਸੀਗੀ ਉੜਦਾ ਪੰਜਾਬ ਚ ਇਹਨਾਂ ਨੇ ਇੰਨੀ ਕਿ ਜਿਹੜੀ ਭੂਮਿਕਾ ਜਿਹੜੀ ਪੰਜਾਬ ਦੇ ਨੌਜਵਾਨ ਦੀ ਹਲਕੀ ਦਿਖਾਤੀ ਨਾਲ ਠੀਕ ਹੈ ਜੀ ਪੰਜਾਬ ਨੂੰ ਨਸ਼ੇੜੀ ਦਿਖਾ ਦਿੱਤਾ ਨਸ਼ੇੜੀ ਦਿਖਾ ਦਿੱਤਾ ਜੀ ਹਨਾ ਜੀ ਵੀ ਦੇਖੋ ਨਸ਼ਾ ਕਿੱਥੇ ਨਹੀਂ ਹੈਗਾ ਰਾਜਸਥਾਨ ਚ ਵੀ ਆ ਹਰਿਆਣਾ ਚ ਵੀ ਆ ਹਮਾਚਲ ਚ ਵੀ ਆ ਹਰ ਜਗ੍ਹਾ ਜੀ ਹਨਾ ਜੀ ਸਭ ਤੋਂ ਜ਼ਿਆਦਾ ਮੁੰਬਈ 'ਚ ਜਿੱਤੇ ਕੀ ਡਰੱਗਸ ਦੇ ਨਾਮ ਤੇ ਜਿਹੜੇ ਕਹਿੰਦੇ ਵੀ ਪਿੱਛੇ ਜੇ ਅਸੀਂ ਕਾਫੀ ਸਾਲ ਹੋ ਗਏ ਪੀਬਿਆਣੀ ਕੀ ਸੱਪਾਂ ਦਾ ਜ਼ਹਿਰ ਤੱਕ ਦਾ ਜਿਹੜਾ ਵੀ बिकਦਾ ਜੀ ਹਨਾ ਜੀ ਉਹਨੂੰ ਡਰਗਸ ਦੇ ਤੌਰ ਤੇ ਯੂਜ਼ ਕੀਤਾ ਜਾਂਦਾ ਪੇ ਜਿਹੜਾ ਗਾੜਾ ਬੰਬੇ ਤੇ ਸਰ ਸਾਡੇ ਪੰਜਾਬ ਨੂੰ ਕਿਉਂ ਮਾਰਾ ਕੀਤਾ ਜਾਂਦਾ ਹਮ ਸਭ ਤੋਂ ਜ਼ਿਆਦਾ ਸਪੋਰਟਸ ਕਿਸੇ ਟਾਈਮ ਦੇ ਵਿੱਚ ਜਿਹੜਾ ਨਿਕਲਦਾ ਸੀਗਾ ਠੀਕ ਹੈ ਅੱਜ ਹਰਿਆਣਾ ਉੱਪਰ ਆ ਸਭ ਤੋਂ ਜ਼ਿਆਦਾ ਸਪੋਰਟਸ ਜਿਹੜੀ ਸੀ ਪੰਜਾਬ ਦੇ ਵਿੱਚੋਂ ਨਿਕਲ ਰਹੀ ਸੀ ਠੀਕ ਹੈ ਜੀ ਨੈਸ਼ਨਲ ਇੰਟਰਨੈਸ਼ਨਲ ਸਾਰੇ ਖੇਡੇ ਆ ਜੀ ਹਨਾ ਜੀ ਕਪਲ ਦੇ ਵਰਗੇ ਹੋ ਗਏ ਹੋਰ ਕਈ ਦਾਰਾ ਸਿੰਘ ਵਰਗੇ ਬਹੁਤ ਸਾਰੀਆਂ ਬੜੀਆਂ ਪਰੀਆਂ ਬੜੀਆਂ ਬੜੀਆਂ ਹਸਤੀਆਂ ਬੈਠੀਆਂ ਜੀ ਹਨਾ ਜੱਜ ਵੀ ਬੈਠੀਆਂ ਜਿਹੜੀਆਂ ਹਨਾ ਜੀ ਪਰ ਅਸੀਂ ਇਹ ਚੀਜ਼ ਜਾਣਦੇ ਆ ਕਿ ਪੰਜਾਬ ਨੂੰ ਮਾੜਾ ਸਾਫਤ ਕੀਤਾ ਸਾਡੀ ਸੈਂਟਰ ਸਰਕਾਰ ਨੇ ਜਦੋਂ ਉਸ ਵੇਲੇ ਕਾਂਗਰਸ ਦਾ ਰਾਜ ਸੀਗਾ ਜੀ ਠੀਕ ਆ ਜੀ ਪੀ 1984 ਤੋਂ ਪਹਿਲਾਂ ਜੀ ਜਿਹੜਾ ਸੀਗਾ ਸਿਸਟਮ ਸਾਡੀ ਪੰਜਾਬ ਦੇ ਵਿੱਚ ਖਾਸ ਕਰਕੇ ਦੀ ਖੇਤੀ ਹੁੰਦੀ ਸੀ ਅਫੀਮ ਦੀ ਖੇਤੀ ਕੀਤੀ ਜਾਂਦੀ ਸੀ ਜਦ ਕਿ ਠੇਕੇ ਹੁੰਦੇ ਸੀਗੇ ਹੂੰ ਪਿਛਲਾ ਹੌਨ ਰਿਕਾਰਡ ਜਿਹੜਾ ਜੀ ਜੀ ਪੀ ਪੰਜਾਬ ਦੇ ਵਿੱਚ ਇਨਕਮ ਨੂੰ ਮਤਲਬ ਕਿ ਨਾ ਜਿਹੜੇ ਗਿੱਦ ਹੁੰਦੇ ਗਿੱਦ ਦਿੱਲੀ 'ਚ ਬੈਠੇ ਹੋਇਆ ਜੀ ਪੰਜਾਬ ਨੂੰ ਨੋਜ-ਨੋਜ ਕੇ ਖਾ ਰਹੇ ਸੱਚ ਇਹ ਹੈ ਸਰਕਾਰ ਕੋਈ ਵੀ ਹੋਵੇ ਚਾਹੇ ਆਮ ਆਦਮੀ ਪਾਰਟੀ ਦੀ ਐ ਚਾਹੇ ਸੈਂਟਰ ਸਰਕਾਰ ਦੀ ਐ ਚਾਹੇ ਕਾਂਗਰਸੀ ਦੀ ਜਾਂ ਕਨਸ ਹੈ ਹੈ ਨਾ ਜੀ ਸੈਂਟਰ ਸਰਕਾਰ ਜਿਹੜੇ ਬੈਠਿਆ ਜੀ ਉਹਨਾਂ ਸਾਰਿਆਂ ਨੇ ਪੰਜਾਬ ਨੂੰ ਹੀ ਖਤਮ ਕਰਤਾ ਅਸੀਂ ਇਹ ਚੀਜ਼ ਦੇ ਨਹੀਂ ਵੀ ਕਿਸਾਨ ਨੂੰ ਬਚਾਉਣ ਦੀ ਖਾਤਰ ਅਸੀਂ ਕਹਿੰਦੇ ਆ ਵੀ ਦੇਖੋ ਰਾਜਸਥਾਨ 'ਚ ਵੀ ਤਾਂ ਠੇਕਾ ਜਿਹੜਾ ਵਾ ਲੈਂਦੇ ਆ ਨਾ ਜੀ ਸਰਕਾਰ ਲੈ ਰਹੀ ਆ ਇੱਕ ਕਿੱਲੇ ਦੇ ਵਿੱਚੋਂ ਘੱਟੋ ਘੱਟ ਵੀ ਖਸਕਸ ਦੀ ਫੀਮ ਦੀ ਖੇਤੀ ਜਿਹੜੀ ਹੁੰਦੀ ਆ ਸਰ 15 ਲੱਖ ਤੋਂ 25 ਲੱਖ ਤੱਕ ਜਾਂਦੀ ਹੈ ਜੀ ਜਿਹੜੀ ਆ ਤਿੰਨ ਤਿੰਨ ਚੀਜ਼ਾਂ ਹੁੰਦੀਆਂ ਆ ਵਾ ਡੋਡੇ ਹੋ ਗਈ ਫੀਮ ਹੋ ਗਈ ਤੇ ਖਸਕਸ ਹੋ ਗਈ ਠੀਕ ਆ ਜੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਅੱਜ ਦਾ ਦੌਰ ਚੱਲ ਰਿਹਾ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਵਾ ਠੀਕ ਆ ਜੀ ਪੰਜਾਬ ਦੀ ਖੇਤੀ ਨੂੰ ਖਤਮ ਕੀਤਾ ਜਾਂਦਾ ਨਿਸ਼ਾਨਾ ਬਣਾ ਰਿਹਾ ਪੰਜਾਬ ਇਹ ਰਾਜਨੀਤੀ ਜਿਹੜੀ ਹੋ ਰਹੀ ਆ ਹੈ ਨਾ ਜੀ ਜੇ ਪੰਜਾਬ ਦੇ ਵਿੱਚ ਖੇਤੀ ਬੰਦ ਹੋ ਗਈ ਨਾ ਜੀ ਮੈਂ ਕਹਿੰਨਾ ਜੀ ਅਨਾਜ ਇੰਨਾ ਕਿ ਮਹਿੰਗਾ ਹੋਇਆ ਨਾ ਜਿਹੜੇ ਲੋਕ ਬੋਲਦੇ ਆ ਨਾ ਕਿ ਯਾਰ ਪੰਜਾਬ ਦਾ ਕਿਸਾਨ ਆਸਾਨ ਨਹੀਂ ਕਰ ਰਿਹਾ ਹਰਿਆਣਾ ਦਾ ਕਿਸਾਨ ਨਹੀਂ ਕਰ ਰਿਹਾ ਜਾਂ ਕੁਝ ਜਿੱਦਾਂ ਇਹਨਾਂ ਨੇ ਖੇਤੀ ਬੰਦ ਕਰਤੀ ਨਾ ਜੀ ਕੁਝ ਹੋਰ ਕਰਨ ਲੱਪੇ ਤੇ ਇਹਨਾਂ ਨੂੰ ਕੰਨਾਂ ਨੂੰ ਹੱਥ ਲੱਗ ਜਾਣਾ ਇੱਕ ਕਿਸਾਨ ਤਾਂ ਕਹਿੰਦੇ ਆਪਣਾ ਆਪ ਉਗਾ ਲੂਗਾ ਆਪਣੀ ਓਗੀ ਚ ਕਰ ਲੂਗਾ ਫਿਰ ਲੋਕ ਜਿਹੜੇ ਸ਼ਹਿਰੀ ਲੋਕ ਹੋਣਗੇ ਉਹ ਕੀ ਕੋਠਿਆਂ ਚ ਗਮਲੇ ਚ ਕਣਕ ਬੀਜਣਗੇ ਮੈਂ ਕਹਾਂ ਸਰ ਉਹ ਵੀ ਨਹੀਂ ਬੀਜ ਹੋਣੀ ਉਹ ਵੀ ਸੜ ਜਾਣੀ ਗਮਲਿਆਂ 'ਚ ਕਿੰਨੀ ਕੁ ਹੋਏਗੀ ਜਾਂ ਛੱਤਾਂ 'ਤੇ ਕਿੰਨੇ ਕੁ ਬੀਜ ਲੂਗੇ ਜੀ ਹੂੰ ਜੋ ਜ਼ਮੀਨ ਦੇ ਵਿੱਚ ਹੋਣੀ ਆ ਤੁਸੀਂ ਛੱਤਾਂ 'ਤੇ ਥੋੜੋ ਬੀਜ ਲਾਂਗੇ ਗੱਲਾਂ ਤਾਂ ਲੋਕ ਬੜੀ ਕਰ ਲੈਂਦੇ ਛੱਤ ਦੇ ਬੀਜ ਲਾਂਗੇ ਐ ਕਰ ਲਾਂਗੇ ਮम्मा ਛੱਤਾਂ ਦੇ ਉੱਤੇ ਬੀਜ ਕੇ ਤਾਂ ਦੇਖ ਹੂੰ ਬਿਲਕੁਲ ਮਤਲਬ ਕੀ ਕਹਿੰਦੇ ਵੀ 1 ਕਿਲੋ ਕਣਕ ਦੇ ਵਿੱਚ ਕਿੰਨੇ ਸੋ ਲੀਟਰ ਪਾਣੀ ਲੱਗਦਾ ਜੀ ਹੂੰ ਇਹ ਲੋਕਾਂ ਨੂੰ ਸਮਝ ਆ ਗਈ ਹੈ ਹਨਾ ਜੀ ਸੋਸ਼ਲ ਦੇ ਨਿੱਟ ਗੱਲਾਂ ਪਾਣੀਆਂ ਬਹੁਤ ਵੱਡੀਆਂ ਵਾਂ ਉਹਨਾਂ ਨੂੰ ਅ ਆਪਣੇ ਆਪ ਤੇ ਲੈ ਕੇ ਫਿਜ਼ੀਕਲੀ ਜਿਮਾ ਕੇ ਕਰਕੇ ਬਹੁਤ ਔਖਾ ਜੀ ਅਸੀਂ ਤਾਂ ਇਹ ਚੀਜ਼ ਚੰਨੇ ਆ ਕਿ ਸੈਂਟਰ ਸਰਕਾਰ ਜੇ ਲਾਸਟ ਟਾਈਮ ਕਹਿੰਦੇ ਜੀ ਹਰਮਾਚਲ ਦੇ ਵਿੱਚ ਇਹ ਕੀ ਨਾਮ ਹੈ ਦੀ ਸੁਰਫੇ ਦੀ ਖੇਤੀ ਦਾ ਪਰਮਿਸ਼ਨ ਦਿੱਤੀ ਜੀ ਜੀ ਠੀਕ ਹੈ ਜੀ ਜਿਹਨੂੰ ਅਪਾ ਸੁੱਖਾ ਕਹਿੰਦੇ ਨੇ ਆ ਪੰਜਾਬੀ ਦੇ ਵਿੱਚ ਠੀਕ ਹੈ ਜੀ ਤੇ ਜਦ ਉਹਦੀ ਖੇਤੀ ਹਿਮਾਚਲ 'ਚ ਕਿਉਂ ਦੇ ਰਹੇ ਜੀ ਹੂੰ ਪੰਜਾਬ ਚ ਪੰਜਾਬ ਚ ਕਿਉਂ ਨਹੀਂ ਦੇ ਰਹੇ ਖੇਤੀ ਬਿਲਕੁਲ ਠੀਕ ਹੈ ਜੀ ਹਰ ਅਬ ਹਿਮਾਚਲ ਦੇ ਵਿੱਚ ਲਾਸਟ ਟਾਈਮ ਨੂੰ ਪਤਾ ਲੱਗਾ ਵੀ 15000 ਤੋਂ ਲੈ ਕੇ 20000 ਜਿਹੜਾ ਵਾ ਏਕੜ ਦੇ ਵਿੱਚ ਜਿਹੜਾ ਕੀ ਡਰਗ ਜਿਹੜੀ ਦਵਾਈਆਂ ਦੇ ਵਿੱਚ ਪੈਂਦੀ ਆ ਹੂੰ ਉਹ ਖੁੱਲ ਰਿਹਾ ਜੀ ਹੂੰ ਠੀਕ ਹੈ ਜੀ ਤੇ ਪੰਜਾਬ ਦੇ ਵਿੱਚ ਜੇ ਸਾਲੀ ਫੀਮ ਦੀ ਖੇਤੀ ਹੋਣ ਲੱਪੇ ਜੀ ਖਸਖਸ ਦੀ ਖੇਤੀ ਹੋਣ ਲੱਗ ਜਾਈਗੀ ਤਾਂ ਕਿਸੇ ਨੂੰ ਤਕਲੀਫ ਆ ਹੂੰ ਮੇਰੀ ਗੱਲ ਸੁਣੋ ਜਿਹੜੀ ਆ ਨਾ ਤੁਸੀਂ ਮੰਗ ਕਰਦੇ ਹੋ ਇਸ ਚੀਜ਼ ਦੀ ਮੈਂ ਸਰ ਬਿਲਕੁਲ ਮੰਗ ਕਰਦਾ ਕਿਸਾਨ ਬਚੂਗਾ ਹੀ ਤਾਂ ਸਰ ਹੂੰ ਕਹਿੰਦੇ ਕਿਤੇ ਫਿਰ ਪੰਜਾਬ ਦੇ ਨੌਜਵਾਨ ਉਧਰ ਨੂੰ ਨਾ ਤੁਰ ਪੈਣ ਦੇਖੋ ਮੇਰੀ ਗੱਲ ਸੁਣੋ ਸਾਡੇ ਬਜ਼ੁਰਗ ਸੀ ਦਾਦੇ-ਪਰਦਾਦੇ ਸੀਗੇ ਖੇਤੀ ਉਦੋਂ ਵੀ ਹੁੰਦੀ ਸੀ ਕੀ ਗੱਲ ਕਿਹੜੇ ਤੁਰ ਪਿਆ ਸੀ ਤੁਰ ਪੈ ਹੂੰ ਇਹਦੇ ਨਾਲ ਲੱਗਦਾ ਨਹੀਂ ਵੀ ਜੇ ਖੇਤੀ ਹੋਣ ਲੱਗੀ ਵੀ ਥੋੜਾ ਜਿਹੜਾ ਚਿੱਟੇ ਵਾਲਾ ਨਸ਼ਾ ਵੀ ਘਟੂਗਾ ਮੈਂ ਕਹਾਂ 101% ਸਰ ਘਟੇਗਾ ਹੂੰ ਘਟਣ ਦਾ ਰੀਜ਼ਨ ਇਹ ਹੋ ਜਾਣੇ ਆ ਕਿ ਦੇਖੋ ਜਿਹੜੀ ਚੀਜ਼ ਆਪਾਂ ਉਹ ਠੇਕੀਆਂ ਤੇ ਸ਼ਰਾਬ ਵੀ ਤਾਂ ਨਸ਼ਾ ਹੀ ਆ ਸਰ ਹੂੰ ਜਿਹੜੀ ਬੋਤਲ ਸਾਲੀ 100 ਰੁਪਏ ਦੀ 150 ਦੀ ਹੈਗੀ ਆ ਉੱਪਰ ਪੈਦਾ ਲਿਖਿਆ ਹੋਇਆ ਹੁੰਦਾ ਹਾਂਜੀ ਉਹ ਸਾਲੀ ਵਿਗਦੀ ਕਿੰਨੀ ਆ 550 560 700 ਦੀ ਵਿਕ ਰਹੀ ਆ ਦੋ ਨੰਬਰ ਦੀ ਕਮਾਈ ਆ ਰਹੀ ਆ ਜਦ ਹਰਿਆਣੇ ਜੇ ਹੋ ਸਕਦੀ ਆ ਆਪਣੇ ਹਿਮਾਚਲ ਆਪਣੇ ਰਾਜਸਥਾਨ ਦੇ ਵਿੱਚ ਹੋ ਸਕਦੀ ਆ ਹਾਂ ਖੇਤੀ ਉਰੇ ਕਿਉਂ ਨਹੀਂ ਹੋ ਸਕਦੀ ਸਰ ਜੇ ਸੈਂਟਰ ਸੈਟ ਨਾ ਕਰਨਾ ਨਹੀਂ ਚਾਹੁੰਦੇ ਦੇਖੋ ਜੀ ਉੱਥੇ ਦੇਖੋ मूਫਲੀ ਦੀ ਖੇਤੀ ਜੇ ਕਹਿੰਦੇ ਵੀ ਉੱਥੇ ਖੇਤੀ ਨਹੀਂ ਹੁੰਦੀ ਦੇਖੋ मूਫਲੀ ਦੀ ਖੇਤੀ ਐਕਸਪੋਰਟ ਹੁੰਦੀ ਸਭ ਤੋਂ ਵਧੀਆ ਤੇਲ ਇਹਦਾ ਬਣਦਾ ਜੀ मूਫਲੀ ਦਾ ਹੁੰਦਾ ਜੀ ਹਨਾ ਜੀ मूਫਲੀ ਹੁੰਦੀ ਆ ਮਿਰਚਾਂ ਹੁੰਦੀਆਂ ਪਿਆਜ਼ ਹੁੰਦਾ ਦਾਲਾਂ ਹੁੰਦੀਆਂ ਹਮ ਆਪਣੇ ਹਾ ਰਾਜਸਥਾਨ ਦੇ ਵਿੱਚ ਹੈ ਕਿ ਨਹੀਂ ਤੇ ਕੀ ਗੱਲ ਉੱਥੇ ਖੇਤੀ ਇਹ ਚੀਜ਼ ਹੋ ਰਹੀ ਆ ਤੇ ਉਹਨਾਂ ਨੂੰ ਫੇਰ ਵੀ ਪਰਮਿਸ਼ਨ ਦਿੱਤੀ ਗਈ ਆ ਯਾਰ ਇਹ ਸਹਾਤਾ ਉਹ ਲੈਣਾ ਸਰਕਾਰ ਲੈ ਲਵੇ ਆ ਕੇ ਇੱਕ ਵੀ ਜੇ ਉਹਦਾ ਡੋਡਾ ਟੁੱਟਦਾ ਹੋ ਉਹ ਤੋਂ ਲੈਣ ਭੀ ਇਹ ਡੋਡਾ ਕਿਦਾ ਟੁੱਟਿਆ ਜੀ ਆ ਬੋਟਾ ਸੜਿਆ ਉਹ ਜਿੱਦਾਂ ਡੋਡਾ ਡੋਡਾ ਲੱਗਿਆ ਸੜ ਗਿਆ ਸੜ ਗਿਆ ਯਾਰ ਉਹ ਕਿੰਨੇ ਬੂਟੇ ਲਾਏ ਕਿੰਨੇ ਨਹੀਂ ਲਾਏ حساب ਤਾਂ ਰੱਖਣਾ ਆਪਣਾ ਕਿੰਨੀ ਦੇਣੀ ਪੈਂਦੀ ਹੈ ਕਿੰਨੀ ਨਿਕਲਣੀਆਂ ਇੰਨੀ ਨਿਕਲਣੀਆਂ ਹਰ ਘਟਨੇ ਨਹੀਂ ਚਾਹੀਦੀ ਕੱਟਣੀ ਨਹੀਂ ਚਾਹੀਦੀ ਰਾਜਸਥਾਨ ਦੇ ਵਿੱਚ ਸਾਰੇ ਉਹ ਕਹਿੰਦੇ ਵੀ ਬਕਾਇਦਾ ਸਰਕਾਰੀ ਬੰਦਾ ਆਂਦਾ ਜਿੰਨੇ ਬੂਟੇ ਲੱਗੇ ਹੁੰਦੇ ਆ ਬੂਟਿਆਂ ਦਾ ਉਹ ਗਿਣਤੀ ਕਰਦਾ ਬੰਦਾ ਗਿਣਤੀ ਕਰਕੇ ਆਪਣੇ ਰਜਿਸਟਰ ਤੇ ਚਾੜ੍ਹਦਾ ਉਸਦੇ ਸਿਆਣ ਹੁੰਦੇ ਆ ਉਸ ਤੋਂ ਬਾਅਦ ਆ ਕੇ ਫਿਰ ਜਿਹੜਾ ਵੀ ਹੈ ਨਾ ਕਿਸੇ ਨੂੰ ਚੀਰਾ ਵੀ ਦਿੱਤਾ ਜਾਂਦਾ ਵਾ ਸਰ ਉਹ ਵੀ ਆ ਕੇ ਉੱਤੇ ਪਰਚਾ ਹੋ ਜਾਂਦਾ ਉੱਤੇ ਜੁਰਮਾਨਾ ਪੈਂਦਾ ਮੋਟਾ ਹੂੰ ਉਹ ਕਰਦੇ ਨੇ ਸਰ ਕਮ ਸੇ ਕਮ ਕਿਸਾਨ ਦਾ ਬਚੂਗਾ ਨਾ ਸਰ ਜੇ ਉਹਨਾਂ ਦੀ ਦਵਾਈਆਂ ਜਿਹੜੀਆਂ ਹੈਗੀਆਂ ਇਸ ਚੀਜ਼ਾਂ ਦਵਾਈਆਂ 'ਚ ਪੈਂਦੀਆਂ ਦੀ ਹੈ ਨਾ ਜੀ ਮੈਡੀਸਨ 'ਚ ਯੂਜ਼ ਕੀਤਾ ਜਾਂਦਾ ਵਾ ਜੇ ਇਹ ਚੀਜ਼ ਹੋ ਜੇ ਕਿ ਪੰਜਾਬ ਕਿਉਂ ਨਹੀਂ ਕਰ ਸਕਦਾ ਹੂੰ ਬਿਲਕੁਲ ਪੰਜਾਬ ਦੇ ਕਿਸਾਨ ਆਪਣਾ ਖਿਆਲ ਵਧੀਆ ਰੱਖ ਸਕਦਾ ਵਾ ਜ਼ਰੂਰੀ ਨਹੀਂ ਹੈਗਾ ਵਾ ਦੇਖੋ ਜਿਹਨੇ ਖਾਣੀ ਹੈ ਉਹ ਤਾਂ ਹੁਣ ਵੀ ਤਾਂ ਲੈ ਕੇ ਖਾਈ ਰਿਹਾ ਕਿਤੇ ਲੋਕ ਬੰਦ ਹੋ ਗਈ ਆ ਹੂੰ ਮੈਂ ਕਹਿੰਦਾ ਸਰ ਡਰੱਗਸ ਬੰਦ ਹੋ ਜਾਏਗੀ ਜਿਨ੍ਹਾਂ ਦਾ ਗੋਰਖ ਧੰਦਾ ਬਣਿਆ ਹੋਇਆ ਨਾ ਜੀ ਮੋਟਾ ਪੈਸੇ ਕਮਾਉਂਦੇ ਇਸ ਕੰਮਾਂ 'ਚ ਜਿਹੜੇ ਨੌਜਵਾਨ ਜਾਂ ਬਜ਼ੁਰਗ ਜਿਹੜੇ ਲਾਲੋ ਜਾਂ ਕੁਛ ਵੀ ਲਾਲੋ ਖਾ ਰਹੇ ਨੇ ਕਰ ਰਹੇ ਨੇ ਇਹ ਚੀਜ਼ਾਂ ਤਾਂ ਬੰਦ ਹੋ ਜਾਣਗੀਆਂ ਆਪਣੇ ਆਪ ਹੀ ਬੰਦ ਹੋ ਜਾਣਗੀਆਂ ਕਿਸਾਨ ਵੀ ਖੁਸ਼ਹਾਲ ਹੋਊਗਾ ਮੈਂ ਕਹਾਂ ਸਰ ਮੈਂ ਤੁਹਾਨੂੰ ਦੱਸਦਾ 1984 ਤੋਂ ਪਹਿਲਾਂ ਜਦ ਠੇਕੇ ਖੁੱਲੇ ਹੋਏ ਸੀਗੇ ਡੋਡਿਆਂ ਦੇ ਫੀਮ ਦੇ ਠੇਕੇ ਖੁੱਲੇ ਹੁੰਦੇ ਸੀਗੇ ਉੱਥੇ ਫ੍ਰੀ ਦਿੱਤੀ ਜਾਂ ਮਦਗੀ ਜਿਹੜੀ ਜਿੱਦਾਂ ਸ਼ਰਾਬ ਵਿਕਦੀ ਹੈ ਨਾ ਸਰ ਉਸ ਵੇਲੇ ਇੰਨੀ ਸ਼ਰਾਬ ਦੇ ਦੇਸੀ ਸ਼ਰਾਬਾਂ ਹੁੰਦੀਆਂ ਜੋ ਕਰੈਕਟਰ ਦੇ ਸੀ ਸਰ ਸ਼ਰਾਬ ਦੇ ਠ ਕਿਸੀ ਆ ਕਿ ਕੋਈ ਕੋਈ ਠੇਕਾ ਖੋਲਦਾ ਸੀਗਾ ਜਾਨਕਿ ਦੂਰ ਦੂਰ ਤੱਕ ਇੱਕ ਇੱਕ ਠੇਕਾ ਹੁੰਦਾ ਸੀ 20 25 30 30 ਕਿਲੋਮੀਟਰ ਤੇ ਜੀ ਉਸ ਵੇਲੇ ਫੈਕਟਰੀਆਂ ਨਹੀਂ ਹੁੰਦੀਆਂ ਸੀਗੀਆਂ ਸਿਰ ਬਹੁਤ ਘੱਟ ਨਾਮੀ ਨਾਮੀ ਫੈਕਟਰੀਆਂ ਹੁੰਦੀਆਂ ਸੀ ਪਰ ਉਸ ਵੇਲੇ ਕੀ ਹੁੰਦੇ ਸੀਗਾ 1984 ਤੋਂ ਪਹਿਲਾਂ ਜਿਹੜੇ ਖੁੱਲੇ ਹੁੰਦੇ ਸੀ ਉਸ ਵੇਲੇ ਆਪਣੇ ਆਹਾ ਡੋਡਿਆਂ ਦੇ ਠੇਕੇ ਤੇ ਆਹਦੇ ਖਸਕਸ ਦੇ ਠੇਕੇ ਜਿਹੜੇ ਖੁੱਲੇ ਹੁੰਦੇ ਸੀਗੇ ਆਪਣੇ ਥੀਮ ਦੇ ਠੇਕੇ ਖੁੱਲੇ ਹੁੰਦੇ ਸੀਗੇ ਨਹੀਂ ਆਨ ਰਿਕਾਰਡ ਤੁਸੀਂ ਨੈਟ ਤੇ ਸਰਚ ਕਰ ਸਕਦੇ ਹੋ ਤਾਂ ਬਾਕੀ ਹੀ ਅੱਜ ਦੇ ਸਮੇਂ ਦੇ ਵਿੱਚ ਜ਼ਰੂਰਤਾ ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨ ਦਿਨ ਬਦਿਨ ਗਰੀਬ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਤਸਵੀਰਾਂ ਕਿ ਕਿਸਾਨ ਦੀ ਜਿਹੜੀ 2 ਏਕੜ ਫਸਲ ਸੀ ਉਹੀ ਸੜ ਕੇ ਸੁਆਹ ਹੋ ਗਈ ਘਰ ਦੇ ਵਿੱਚ ਦਾਣੇ ਵੀ ਨਹੀਂ ਆ ਤਾਂ ਜੇਕਰ ਕਿਸਾਨ ਨੂੰ ਕੋਈ ਬਦਲ ਦਿੱਤਾ ਜਾਵੇ ਤਾਂ ਕਿਸਾਨ ਵੀ ਆਪਣੀ ਜ਼ਿੰਦਗੀ ਖੁਸ਼ਹਾਲੀ ਦੇ ਨਾਲ ਬਤੀਤ ਕਰ ਸਕਦੇ ਨੇ